ਪਰਸੋਂ ਰਾਤ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਹਰਪਾਲ ਦਾਸ, ਜੋ ਕਿ ਜੱਸੋਵਾਲ ਪਿੰਡ ਦਾ ਰਹਿਣ ਵਾਲਾ, ਇਹ ਰਿਲਾਇੰਸ ਦੇ ਪੈਟਰੋਲ ਪੰਪ ਤੇ, ਜੋ ਕਿ ਫਿਰੋਜ਼ਪੁਰ ਲੁਧਿਆਣਾ ਰੋਡ ਤੇ ਸਥਿਤ ਹੈ, ਉੱਥੇ ਅ, ਪੈਟਰੋਲ ਪੰਪ ਫਿਲਿੰਗ ਦੀ ਨੌਕਰੀ ਕਰਦਾ ਵਾ, ਜਿਸ ਨੇ ਦੱਸਿਆ ਸੀ ਕਿ ਕਰੀਬ ਸਾਢੇ ਨੌ ਵਜੇ ਇੱਕ ਮੋਟਰਸਾਈਕਲ ਤੇ ਅਣਜਾਣ ਸ਼ਖਸ, ਜਿਸ ਨੇ ਆਪਣਾ ਮੂੰਹ ਢੱਕਿਆ ਹੋਇਆ ਸੀ, ਉਹ ਤੇਲ ਪਵਾਉਣ ਆਉਂਦਾ ਵਾ ਤੇ ਤੇਲ ਦੀ ਟੈਂਕੀ ਫੁੱਲ ਕਰਾਉਣ ਤੋਂ ਬਾਅਦ ਉਹ ਪੈਸੇ ਦੇਣ ਦੀ ਬਜਾਏ ਉਸ ਨੂੰ ਚਾਕੂ ਦੇ ਡਰ ਤੇ ਉਸ ਕੋਲੋਂ ਜੋ ਉਸ ਕੋਲ ਪੈਸਿਆਂ ਦਾ ਬੈਗ ਸੀ, ਉਸ ਤੋਂ ਖੋਹ ਕੇ ਫਰਾਰ ਹੋ ਜਾਂਦਾ। ਜਿਸ ਤੋਂ ਬਾਅਦ ਅਸੀਂ ਹਰਪਾਲ ਦਾਸ ਦੀ ਸਟੇਟਮੈਂਟ ਤੇ ਇੱਕ ਮੁਕੱਦਮਾ ਦਰਜ ਕੀਤਾ ਸੀ ਸਨੈਚਿੰਗ ਦੇ ਅਧੀਨ। ਜਦੋਂ ਅਸੀਂ ਇਸ ਦੀ ਤਫਤੀਸ਼ ਵਿੱਢੀ ਤਾਂ ਸਾਨੂੰ ਅਲੱਗ-ਅਲੱਗ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਅਸੀਂ ਗੁਰਦੀਪ ਸਿੰਘ ਉਰਫ ਨੋਨੀ, ਜੋ ਕਿ ਜੱਸੋਵਾਲ ਪਿੰਡ ਦਾ ਹੀ ਰਹਿਣ ਵਾਲਾ, ਇਸ ਤੱਕ ਪਹੁੰਚੇ। ਜਦੋਂ ਇਸ ਬੰਦੇ ਨੂੰ ਅਰੈਸਟ ਕੀਤਾ, ਸਾਨੂੰ ਪੁੱਛਗਿੱਛ ਤੇ ਪਤਾ ਲੱਗਾ ਕਿ ਦਰਖਾਸਤ ਕਰਤਾ ਹੀ ਅਹ, ਦੋਸ਼ੀ ਦੇ ਨਾਲ ਰਲਿਆ ਹੋਇਆ ਸੀ। ਦੋਨਾਂ ਜਾਣਿਆਂ ਨੇ ਰਲ ਕੇ ਇੱਕ ਵਿਉਂਤਬੰਦੀ ਕੀਤੀ ਸੀ, ਜਿਸ ਵਿਉਂਤਬੰਦੀ ਤਹਿਤ ਉਹਨਾਂ ਨੇ ਪਲੈਨਿੰਗ ਦੇ ਤਹਿਤ ਪੈਟਰੋਲ ਪੰਪ ਦੇ ਮਾਲਕ ਨੂੰ ਧੋਖਾ ਦੇਣ ਲਈ ਜੋ ਬੈਗ ਦੇ ਵਿੱਚ ਪੈਸੇ ਸੀ, ਦੋਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਉਸ ਤੋਂ ਲੁੱਟ ਕੇ ਲੈ ਗਏ ਸੀ।